ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਆ ਵੀ ਪੁਰੀ ਨੇ ਮੋਟਰਾਂ ਦੇ ਗਾਣੇ ਨਹੀਂ ਲਿਖੇ, ਮੋਟਰਾਂ ਤੋਂ ਫੜ ਕੇ ਗਾਇਕ ਵੀ ਲੈ ਕੇ ਆਇਆ ਇੰਡਸਟਰੀ ਦੇ ਵਿੱਚ, ਵੀ ਜਿਨ੍ਹਾਂ ਨੂੰ ਗਾਇਕੀ ਦਾ ਊੜਾ ਆੜਾ ਵੀ ਨਹੀਂ ਆਉਂਦਾ ਸੀ, ਪੁਰੀ ਨੇ ਉਹਨਾਂ ਨੂੰ ਵੀ ਗਾਣੇ ਗਵਾਤੇ। ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਆ ਕਿ ਉਹ ਚ ਮਿਸ ਪੂਜਾ ਹੀ ਸੀ, ਕਿਉਂਕਿ ਉਸੇ ਕਰਕੇ ਸਾਰੇ ਕਲਾਕਾਰ ਹਿੱਟ ਹੋ ਗਏ। ਮਿਸ ਪੂਜਾ ਹੁਣੀ ਦਾ ਨਾਮ ਕੱਢਦੀ ਤਾਂ ਅੱਜ ਕਲਾਕਾਰ ਕਿੱਥੇ ਨੇ ਉਹ? ਪੁਰੀ ਨੇ ਵੀ ਚੰਮਦੀਆਂ ਚਲਾਈਆਂ ਉਦੋਂ।
ਨਾ ਉਦੋਂ ਚਲਾਈਆਂ, ਨਾ ਚਲਾਉਣੀਆਂ, ਨਾ ਹੁਣ ਚਲਾਈਆਂ। ਆਪਣੇ ਗੀਤਾਂ ਨੂੰ ਉਦੋਂ ਵੀ ਸਤਿਕਾਰ ਦਿੰਦੇ, ਹੁਣ ਵੀ ਦਿੰਦੇ ਆ।
ਅੱਛਾ, ਤੁਹਾਡੇ ਗਾਣੇ, ਤੁਸੀਂ ਮੋਟਰਾਂ ਵਾਲੀ ਗੱਲ ਕਰਦੇ ਹੋ, ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਆ ਵੀ ਪੁਰੀ ਨੇ ਮੋਟਰਾਂ ਦੇ ਗਾਣੇ ਨਹੀਂ ਲਿਖੇ, ਮੋਟਰਾਂ ਤੋਂ ਫੜ ਕੇ ਗਾਇਕ ਵੀ ਲੈ ਕੇ ਆਇਆ ਇੰਡਸਟਰੀ ਦੇ ਵਿੱਚ, ਵੀ ਜਿਨ੍ਹਾਂ ਨੂੰ ਗਾਇਕੀ ਦਾ ਊੜਾ ਆੜਾ ਵੀ ਨਹੀਂ ਆਉਂਦਾ ਸੀ, ਪੁਰੀ ਨੇ ਉਹਨਾਂ ਨੂੰ ਵੀ ਗਾਣੇ ਗਵਾਤੇ ਉਦੋਂ।
ਸੰਦੀਪ ਵੀਰੇ ਯਾਰ, ਊੜੇ ਆੜੇ ਦਾ ਨਹੀਂ ਮੈਨੂੰ ਪਤਾ ਹੈ ਨਾ।
ਹੂੰ
ਕਿਸੇ ਦੀ ਵੀ ਗੱਲ ਕਰਦੇ ਹੋ, ਮੈਂ ਕਿਸੇ ਆਰਟਿਸਟ ਨੂੰ ਨਿੱਕਾ ਨਹੀਂ ਕਰਦਾ ਹੈ ਨਾ, ਕਿਉਂਕਿ ਇੱਕ ਟੀਮ ਹੀ ਹੁੰਦੀ ਹੈ ਜਿਹੜੀ ਆਪਦੇ ਕਲਾਕਾਰ ਨੂੰ ਵੱਡਾ ਕਰਦੀ ਆ।
ਜੀ, ਹੂੰ
ਚ ਕਿਸੇ ਦਾ ਵੀ ਲੈ ਲਓ, ਗਾਉਣਾ ਆਉਂਦਾ ਚਾਹੇ ਨਹੀਂ, ਜਿਹੜੇ ਬਾਹਲਾ ਵਧੀਆ ਗਾਉਂਦੇ ਆ ਉਹਨਾਂ ਨੂੰ ਪਤਾ ਹੋਣਾ ਵੀ ਕੌਣ ਮਾੜਾ ਗਾਉਂਦਾ, ਕੌਣ ਹੈ ਨਾ ਚੰਗਾ ਗਾਉਂਦਾ।
ਹੂੰ ਹੂੰ ਜੀ
ਪਰ ਪ੍ਰੋਜੈਕਟ ਦਾ ਸਫਲ ਹੋਣਾ, ਉਹਦੇ ਵਿੱਚ ਕੁਝ ਨਾ ਕੁਝ ਤਾਂ ਹੋਊਗਾ।
ਜੀ, ਹੂੰ ਨਹੀਂ, ਪਰ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਆ ਕਿ ਉਹ ਚ ਮਿਸ ਪੂਜਾ ਹੀ ਸੀ, ਕਿਉਂਕਿ ਉਸੇ ਕਰਕੇ ਸਾਰੇ ਕਲਾਕਾਰ ਹਿੱਟ ਹੋ ਗਏ।
ਕਿਉਂ ਚੱਲਿਆ?
ਮਿਸ ਪੂਜਾ ਹੁਣੀ ਦਾ ਨਾਮ ਕੱਢਦੀ ਤਾਂ ਅੱਜ ਕਲਾਕਾਰ ਕਿੱਥੇ ਨੇ ਉਹ?
ਨਹੀਂ, ਸੁਦੇਸ਼ ਕੁਮਾਰੀ ਨਾਲ ਵੀ ਕੀਤੇ ਆ, ਗੁਰਲੇਜ ਨਾਲ ਵੀ ਕੀਤੇ ਆ, ਠੀਕ ਆ।
ਠੀਕ ਹੈ। ਹੂੰ
ਅਤੇ ਜੇ ਮੈਂ ਨਹੀਂ ਲਿਖ ਰਿਹਾ ਤਾਂ ਤਾਂ ਵੀ ਹੋਰ ਕਲਾਕਾਰ ਚੱਲ ਰਹੇ ਆ। ਇਹ ਇੱਕ ਨਾਲ ਨਹੀਂ ਦੁਨੀਆ ਖੜ੍ਹਦੀ ਕਦੇ ਵੀ, ਇਹ ਤਾਂ ਭੁਲੇਖਾ ਹੀ ਆ ਬੰਦੇ ਨੂੰ।
ਨਹੀਂ, ਉਦੋਂ ਲੱਗਦਾ ਨਹੀਂ ਸੀਗਾ ਵੀ ਤੁਹਾਡੇ ਕੋਲੇ ਇੱਕ, ਜਿਵੇਂ ਕਹਿ ਸਕਦੇ ਆ ਵੀ ਮਿਸ ਪੂਜਾ ਸੀ, ਇਸ ਕਰਕੇ ਤੁਹਾਨੂੰ ਲੱਗਦਾ ਸੀ ਵੀ ਜਿਹੜਾ
ਨਾ ਉਦੋਂ ਲੱਗਿਆ, ਨਾ ਹੁਣ ਲੱਗਦਾ, ਕਿਉਂਕਿ ਸਭ ਤੋਂ ਸੁਪਰੀਮ ਪਾਵਰ ਪਰਮਾਤਮਾ ਰੱਬ ਆ।
ਠੀਕ। ਹੂੰ ਜੀ।
ਉਸ ਤੋਂ ਬਾਅਦ ਸੁਪਰੀਮ ਪਾਵਰ ਤੁਹਾਡੇ ਵਾਸਤੇ ਤੁਹਾਡੇ ਚਾਹੁਣ ਵਾਲੇ ਆ, ਜਿਹੜੇ ਸਫਲ ਕਰਦੇ ਆ।
ਹੂੰ ਜੀ,
ਹੁਣ ਸੁਦੇਸ਼ ਕੁਮਾਰੀ ਜੀ ਨਾਲ ਹਾਜ਼ਰੀ, ਰੇਡਰ ਹੈ ਨਾ, ਇਹ ਪ੍ਰੋਜੈਕਟ ਕੀਤੇ।
ਹੂੰ ਜੀ, ਹੂੰ
ਉਹ ਅੱਜ ਵੀ ਲੋਕ ਬੇਬੇ ਲਿਬੜੀ ਤਿਬੜੀ ਸੁਣਦੇ ਆ, ਰੇਡਰ ਸੁਣਦੇ ਆ ਹੈ ਨਾ।
ਹੂੰ
ਸਾਰੇ ਕੋਈ ਇਹ ਜਿਹੜਾ ਪ੍ਰੋਜੈਕਟ ਬਣਾਉਂਦੇ ਆ ਉਹ ਮਤਲਬ ਵਧੀਆ ਬਣਿਆ ਹੋਵੇ ਹੈ ਨਾ, ਉਹਦਾ ਜਿਹੜਾ ਉਹਨੂੰ ਨਿਭਾਇਆ ਚੰਗਾ ਹੋਵੇ, ਕਿੱਦਾਂ ਦਾ ਸਬਜੈਕਟ ਆ ਹੈ ਨਾ।
ਹੂੰ ਹੂੰ।
ਜੇ ਹੁਣ ਅਸੀਂ ਆਪਾਂ ਰੀਸ ਹੋਰ ਕਿਸੇ ਦੀ ਕਰਾਂਗੇ ਵੀ ਯਾਰ ਉਹ ਫਲਾਨੇ ਨੇ ਇੱਦਾਂ ਗਾਇਆ, ਰੀਸ ਨਹੀਂ ਹੁੰਦੀ ਕਿਸੇ ਦੀ।
ਅੱਛਾ, ਕਈ ਗਾਣਿਆਂ ਦੇ ਵਿੱਚ ਵੀ ਇਹ ਕਹਿੰਦੇ ਤੂੰ ਤਾਂ ਸੱਚੀ ਰੱਬ ਬਣ ਬਹਿ ਗਿਓ। ਬਣੇ ਹੋ ਕਿਸੇ ਗਾਇਕ ਲਈ ਜਿਹੜਾ ਤੁਹਾਡਾ ਕੁੰਡਾ ਖੜਕਾਉਂਦਾ ਖੜਕਾਉਂਦਾ ਅੱਕ ਗਿਆ ਹੋਵੇ, ਤੁਸੀਂ ਕਿਹਾ ਹੋਵੇ ਵੀ ਨਹੀਂ, ਵੀ ਇੱਕ ਹੁੰਦਾ ਨਾ ਦੌਰ ਬੰਦੇ ਦਾ, ਉਦੋਂ ਬੰਦਾ ਕਹਿੰਦਾ ਕਿ ਮੈਂ ਆਪਣੇ ਹਿਸਾਬ ਨਾਲ ਹੀ ਕਰਦਾ, ਵੀ ਪੁਰੀ ਨੇ ਵੀ ਚੰਮਦੀਆਂ ਚਲਾਈਆਂ ਉਦੋਂ?
ਨਾ ਨਾ ਉਦੋਂ ਚਲਾਈਆਂ, ਨਾ ਚਲਾਉਣੀਆਂ, ਨਾ ਹੁਣ ਚਲਾਈਆਂ, ਠੀਕ ਹੈ ਜੀ।
ਠੀਕ ਹੈ।
ਜਿਹੜਾ ਲੱਗਦਾ ਸੀ, ਚਾਹੇ ਜਿੰਨਾ ਕੁ ਵੀ ਆਉਂਦਾ ਸੀ ਉਹਨੂੰ, ਜਿਹੜਾ ਲੱਗਦਾ ਸੀ ਕਿ ਮੈਂ ਇੱਦਾਂ ਜੇ ਪ੍ਰੋਜੈਕਟ ਕਰਨਾ ਚਾਹੁੰਦਾ ਉੱਦਾਂ ਦਾ ਕਰ ਦੂਗਾ, ਤਾਂ ਆਪਾਂ ਕਰਦੇ ਸੀ।
ਹੂੰ ਹੂੰ ਠੀਕ ਹੈ।
ਪੈਸੇ ਦੀ ਦੌੜ 'ਚੋਂ ਆਪਾਂ ਬਾਹਰ ਸੀਗੇ ਅਤੇ ਰਹੇ ਹਾਂ।
ਠੀਕ ਹੈ, ਠੀਕ ਹੈ। ਅੱਜ ਗੁਰਲੇਜ਼ ਅਖਤਰ ਹੋਣਾ ਦਾ ਬਹੁਤ ਵੱਡਾ ਮੁਕਾਮ ਆ, ਨਾਮ ਆ, ਸਾਡੇ ਸਤਿਕਾਰਯੋਗ ਨੇ।
ਹੂੰ
ਉਹ ਦੌਰ ਦੀਆਂ ਕੁਝ ਗੱਲਾਂ ਬਾਤਾਂ ਤੁਸੀਂ ਜ਼ਰੂਰ ਸਾਂਝੀਆਂ ਕਰੋ ਦਰਸ਼ਕਾਂ ਦੇ ਨਾਲ ਕਿ ਜਿਵੇਂ ਤੁਸੀਂ ਗੁਰਲੇਜ਼ ਹੋਣਾ ਨੂੰ ਮਿਲਦੇ ਹੋ, ਜੈਸਮੀਨ ਹੋਣਾ ਦੀ ਗੱਲ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ, ਉਹ ਸਾਰੇ ਦੌਰ ਦੇ ਵਿੱਚ ਕਿਵੇਂ ਸੀ, ਕਿਵੇਂ ਉਹਨਾਂ ਦੇ ਲੈ ਕੇ ਤੁਸੀਂ ਉਹ ਜਿਹੜਾ ਗਾਣਾ ਮੈਨੂੰ ਝੀਲਾਂ ਕੋਲ ਬਠਿੰਡੇ, ਉਹ ਸ਼ਾਇਦ ਗੁਰਲੇਜ਼ ਹੋਣਾ ਦੇ ਨਾਲ ਹੀ ਆ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਮੈਂ ਨਹੀਂ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਇਹ ਸਾਰੀ ਜਿਹੜੀ ਕਾਢ ਆ, ਤੁਹਾਡੀ ਅੱਖ ਦੀ ਨਜ਼ਰ ਦੇ ਵਿੱਚ ਕਿਵੇਂ ਗੁਰਲੇਜ਼ ਅਖਤਰ ਹੋਣੀ ਚੜ੍ਹਦੇ ਨੇ?
ਹੂੰ। ਨਹੀਂ, ਅਸਲ ਵਿੱਚ ਸੰਦੀਪ ਆਪਾਂ ਗੀਤ ਉਹਨੂੰ ਹੀ ਦੇਵਾਂਗੇ ਨਾ ਜਿਹੜਾ ਗਾ ਸਕਦਾ ਹੋ, ਆਲਰੇਡੀ ਗਾਇਕ ਹੋਊ, ਹੈ ਨਾ।
ਬਿਲਕੁਲ। ਹੂੰ।
ਆਪਾਂ ਜਦੋਂ ਆਪਾਂ ਕੋਈ ਦੁਗਾਣਾ ਕੋਈ ਵੀ ਕਰਦੇ ਹਾਂ, ਚਾਹੇ ਉਹ ਸਿੰਗਲ ਟਰੈਕ ਹੁਣ ਹੁੰਦੇ ਆ ਜਾਂ ਪਹਿਲਾਂ ਪੂਰੀ ਐਲਬਮ ਹੁੰਦੀ ਆ, ਹੈ ਨਾ, ਜਿਹੜੀ ਆਪਾਂ ਆਰਟਿਸਟ ਲੈਂਦੇ ਸੀ, ਫੀਮੇਲ ਆਰਟਿਸਟ, ਉਹ ਤਾਂ ਹੀ ਲੈਂਦੇ ਸੀ ਵੀ ਉਹਨੂੰ ਗਾਉਣਾ ਆਉਂਦਾ, ਉਹਦੀ ਆਵਾਜ਼ ਵਧੀਆ, ਹੈ ਨਾ, ਉਹ ਨਿਭਾ ਦੂਗੀ।
ਬਿਲ ਬਿਲਕੁਲ। ਹੂੰ। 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 ਬਿਲਕੁਲ।
ਆਪਾਂ ਉੱਦਾਂ ਦੇ ਗਾਣੇ ਚੁਣੇ, ਹੈ ਨਾ, ਉਹ ਪੂਰੇ ਸਫਲ ਹੋਏ ਪੂਰੀ ਟੀਮ ਨਾਲ।
ਠੀਕ ਹੈ।
ਅਤੇ ਉਹ ਮਾਲਕ ਨੇ ਮਿਹਰ ਕੀਤੀ, ਬਾਕੀ ਲੋਕਾਂ ਨੇ, ਸਾਡੇ ਚਾਹੁਣ ਵਾਲਿਆਂ ਨੇ ਹਮੇਸ਼ਾ ਉਹਨਾਂ ਦਾ ਜ਼ਿਕਰ।
ਹੂੰ।